ਸਤਿ ਸ਼੍ਰੀ ਅਕਾਲ। ਆਪਾਂ ਖੜ੍ਹੇ ਸੀ ਸਤਲੁਜ ਦਰਿਆ ਦੇ ਉੱਪਰ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਅੱਧਾ ਉੱਤਰੀ ਪੰਜਾਬ, ਥੋੜ੍ਹਾ ਪੂਰਬੀ ਪੰਜਾਬ ਵੀ ਹੜ੍ਹਾਂ ਦੀ ਮਾਰ ਹੇਠ ਆਇਆ ਹੋਇਆ। ਬਹੁਤ ਸਾਰੀਆਂ ਜ਼ਮੀਨਾਂ ਦੇ ਵਿੱਚ ਪਾਣੀ ਖੜ੍ਹਾ, ਲੋਕ ਘਰਾਂ ਦੇ ਵਿੱਚ ਕੈਦ ਹੋਣ ਲਈ ਮਜਬੂਰ ਨੇ, ਕਿਉਂਕਿ ਪਿੰਡਾਂ ਦੇ ਆਲੇ ਦੁਆਲੇ ਪਾਣੀ ਖੜ੍ਹਾ ਸੀ। ਸਾਰੇ ਪੰਜਾਬੀ ਆਪਣੇ ਆਪਸੀ ਮਤਭੇਦ ਭੁਲਾ ਕੇ, ਇਹ ਨਹੀਂ ਸੀ ਕੋਈ ਹਿੰਦੂ ਹੈ, ਕੋਈ ਸਿੱਖ ਹੈ, ਕੋਈ ਮੁਸਲਮਾਨ ਆ, ਸਾਰੇ ਜਾਤਾਂ ਮਜ਼ਹਬਾਂ ਤੋਂ ਉੱਪਰ ਉੱਠ ਕੇ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦਾ ਸਬੂਤ ਦਿੰਦੇ, ਏਕਤਾ ਦਾ ਸਬੂਤ ਦਿੰਦੇ, ਇੱਕ ਦੂਸਰੇ ਦੀ ਮਦਦ ਕਰਨ ਲੱਗੇ ਸੀ। ਲੇਕਿਨ ਅਚਾਨਕ ਹੀ ਇੱਕ ਮੁੱਦਾ ਉੱਠ ਖੜ੍ਹਦਾ। ਹੁਸ਼ਿਆਰਪੁਰ ਦੇ ਵਿੱਚ ਕੋਈ ਇੱਕ ਬੰਦਾ ਮਾੜੀ ਘਟਨਾ ਕਰਤੂਤ ਕਰਦਾ ਹੈ, ਲੇਕਿਨ ਉਹਦੇ ਲਈ ਸਾਰੇ ਜਿਹੜੇ ਪ੍ਰਵਾਸੀ ਆ, ਉਹਨਾਂ ਦੇ ਵਿਰੁੱਧ ਇੱਕ ਮੁਹਿੰਮ ਛਿੜ ਜਾਂਦੀ ਆ ਕਿ ਇਹਨਾਂ ਨੂੰ ਭਜਾਓ। ਪੰਜਾਬੀ ਪ੍ਰਵਾਸੀਆਂ ਨੂੰ ਭਜਾਉਣ ਤੇ ਲੱਗੇ ਆ, ਲੇਕਿਨ ਦੂਜੇ ਪਾਸੇ ਅਸੀਂ ਦੇਖ ਰਹੇ ਹਾਂ ਕਿ ਪ੍ਰਵਾਸੀ ਭਰਾ ਇਹਨਾਂ ਪੰਜਾਬੀ ਦੀਆਂ ਜ਼ਮੀਨਾਂ ਬਚਾਉਣ ਤੇ ਲੱਗੇ ਆ। ਇਹ ਵਿਚਾਰੇ ਲੇਬਰ ਵਾਲੇ ਬੰਦੇ, ਜਿਨ੍ਹਾਂ ਦਾ ਕਿ ਅਕਸਰ ਬਾਈਕਾਟ ਕਰਨ ਦੀ ਜਾਂ ਭਜਾਉਣ ਦੀ ਗੱਲ ਹੋ ਰਹੀ ਆ, ਉਹ ਇੱਥੇ ਦਿਖ ਰਿਹਾ ਬੋਰੇ ਚੱਕ ਚੱਕ ਕੇ ਲੱਗ ਰਹੇ ਆ, ਬੋਰੇ ਭਰਨ ਲੱਗ ਰਹੇ ਆ ਤੇ ਇੱਕ ਉਹ ਸਰਦਾਰ ਜੀ ਨਾਲ ਲੱਗੇ ਆ। ਇੱਥੇ ਤਾਂ ਦੇਖ ਲਓ ਵੀ ਆਪਣੇ ਸਿੱਖ ਵੀ ਤੇ ਪ੍ਰਵਾਸੀ ਵੀ ਰਲ ਮਿਲ ਕੇ ਕੰਮ ਕਰ ਰਹੇ ਆ, ਕਿਉਂਕਿ ਇਹਨਾਂ ਦਾ ਮੇਨ ਲਕਸ਼ ਆ ਵੀ ਕਿਸੇ ਤਰ੍ਹਾਂ ਜੋ ਸਤਲੁਜ ਦੀ ਢਾਹ ਲੱਗੀ ਆ, ਉਹ ਬਚਾਅ ਹੋ ਜਵੇ, ਲੋਕਾਂ ਦਾ ਜ਼ਮੀਨਾਂ ਦਾ ਜੋ ਨੁਕਸਾਨ ਹੋ ਰਿਹਾ, ਉਹ ਬਚਾਅ ਹੋ ਜਵੇ। ਇੱਥੇ ਕੋਈ ਨਹੀਂ ਕਹਿੰਦਾ ਵੀ ਅਸੀਂ ਨਹੀਂ ਇਹ ਕੰਮ ਕਰਨਾ ਜੀ, ਪੰਜਾਬੀ ਤਾਂ ਸਾਨੂੰ ਭਜਾ ਰਿਹਾ, ਅਸੀਂ ਨਹੀਂ ਤੁਹਾਡੀਆਂ ਜ਼ਮੀਨਾਂ ਬਚਾਉਣੀਆਂ। ਲੇਕਿਨ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਆਪਾਂ ਨੂੰ ਜ਼ਮੀਨਾਂ ਦੀ ਲੋੜ ਆ, ਉਹਨਾਂ ਨੂੰ ਰੁਜ਼ਗਾਰ ਦੀ ਲੋੜ ਆ। ਸਾਰੇ ਇੱਕ ਦੂਜੇ ਦੇ ਨਾਲ ਜੁੜੇ ਹੋਏ ਆ। ਇਹ ਕੋਈ ਕਿਸੇ ਤੇ ਅਹਿਸਾਨ ਨਹੀਂ ਕਰ ਰਿਹਾ ਜੇ ਅਸੀਂ ਉਹਨਾਂ ਨੂੰ ਰੋਜੀ ਰੋਟੀ ਦੇ ਰਹੇ ਹਾਂ ਜਾਂ ਉਹ ਸਾਡੇ ਲਈ ਕੰਮ ਕਰ ਰਿਹਾ। ਲੇਕਿਨ ਗੱਲ ਇਹ ਹੈ ਕਿ ਜਦੋਂ ਆਪਾਂ ਸਾਰੇ ਇੱਕ ਦੂਜੇ ਨਾਲ ਜੁੜੇ ਹਾਂ ਤਾਂ ਕਿਉਂ ਆਪਾਂ ਨਫ਼ਰਤ ਫੈਲਾ ਕੇ ਇੱਕ ਦੂਜੇ ਦੇ ਵਿੱਚ ਵੰਡੀਆਂ ਖੜ੍ਹੀਆਂ ਕਰ ਰਹੇ ਹਾਂ? ਹਾਂ, ਜਿਹੜੀ ਗੱਲ ਹੋਣੀ ਚਾਹੀਦੀ ਆ ਉਹ ਜ਼ਰੂਰ ਤੁਸੀਂ ਕਰੋ ਵੀ ਜੇ ਕੋਈ ਬੰਦਾ ਉੱਥੇ ਵੀ ਵੋਟ ਬਣਾ ਕੇ ਬੈਠਾ ਜਾਂ ਇੱਥੇ ਵੀ ਵੋਟ ਬਣਾ ਕੇ ਬੈਠਾ, ਉਹ ਗਲਤ ਹੈ, ਉਹ ਗੈਰ ਸੰਵਿਧਾਨਿਕ ਆ, ਉਹ ਵੋਟਾਂ ਕੱਟੀਆਂ ਜਾਣੀਆਂ ਚਾਹੀਦੀਆਂ ਆ। ਲੇਕਿਨ ਜੋ ਕੋਈ ਇੱਥੇ ਆ ਕੇ ਕਿਰਤ ਕਰ ਰਿਹਾ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਵੀ ਸਾਨੂੰ ਕਿਰਤ ਕਰਨ ਦਾ ਉਪਦੇਸ਼ ਦਿੱਤਾ, ਜੇ ਕੋਈ ਕਿਰਤੀ ਇੱਥੇ ਆ ਕੇ ਕਿਰਤ ਕਰਕੇ ਆਪਣਾ ਘਰ ਚਲਾ ਰਿਹਾ ਤਾਂ ਸਾਨੂੰ ਕਿਸੇ ਨੂੰ ਪੀੜ ਨਹੀਂ ਹੋਣੀ ਚਾਹੀਦੀ। ਇਹ ਦੇਖੋ ਕਿੰਨੇ ਪ੍ਰਵਾਸੀ ਲੱਗੇ ਆ। ਕੀ ਗੱਲ, ਆਪਾਂ ਕਹਿੰਦੇ ਵੀ ਪੰਜਾਬੀ ਕੰਮ ਕਰਦੇ ਆ ਜੀ, ਉਹਨਾਂ ਨੂੰ ਕੰਮ ਨਹੀਂ ਮਿਲਦਾ, ਫਿਰ ਇੱਥੇ ਆ ਕੇ ਪੰਜਾਬੀ ਆਪਣੇ ਕੰਮ ਕਿਉਂ ਨਹੀਂ ਕਰ ਰਿਹਾ? ਇੱਕ ਪੰਜਾਬੀ ਭਰਾ, ਉਹਦੇ ਨਾਲ ਕਿੰਨੇ ਪ੍ਰਵਾਸੀ ਆ। ਆਪਾਂ ਇਹਨਾਂ ਭਰਾ ਨਾਲ ਵੀ ਗੱਲ ਕਰਾਂਗੇ। ਵੀਰ ਜੀ, ਇਹ ਤੁਹਾਡੀ ਜਿਹੜੀ ਲੇਬਰ ਆ, ਇਹ ਕਿੱਥੋਂ ਲੈ ਕੇ ਆਂਦੇ ਤੁਸੀਂ ਜੀ?
ਇਹ ਲੇਬਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੇਬਰ ਮੇਰੇ ਮਾਛੀਵਾੜਾ ਸਾਹਿਬ ਦੀ ਆ, ਮੇਰੇ ਪਿੰਡ ਦੀ ਆ। ਇਹਨਾਂ ਨੂੰ ਘੱਟੋ ਘੱਟ ਵੀ 25-30 ਸਾਲ ਹੋ ਗਏ ਸਾਡੇ ਪਿੰਡ ਰਹਿੰਦਿਆਂ ਨੂੰ। ਜਨਮ ਇਹਨਾਂ ਦਾ ਇੱਥੇ ਹੀ ਹੋਇਆ ਇਹਨਾਂ ਦਾ, ਜਿੰਨੇ ਖੜ੍ਹੇ ਆ ਸਾਰੇ ਦਾ ਜਨਮ ਇੱਥੇ ਹੀ ਹੋਇਆ ਇਹਨਾਂ ਦਾ। ਸਾਡੇ ਪਿੰਡ 'ਚ ਕਿਸੇ ਨੂੰ ਅੱਜ ਤੱਕ ਇਹਨਾਂ ਨੇ ਬੰਦਾ ਚੰਗਾ ਕਿਸੇ ਨੂੰ ਨਹੀਂ ਬੋਲਿਆ ਹੈਗਾ। ਰਹਿੰਦੇ ਆ ਜੀ, ਹਾਂਜੀ ਕਰਦੇ ਆ, ਕੰਮ ਕਰਦੇ ਆ, ਆਪਣੇ ਕਿਰਤ ਕਰਦੇ ਆ, ਆਪਣਾ ਕਮਾਉਂਦੇ ਆ ਤੇ ਆਪਣਾ ਖਾਂਦੇ ਆ। ਹੁਣ ਜੇ ਇੱਕ ਬੰਦੇ ਨੇ ਗਲਤ ਕੰਮ ਕੀਤਾ, ਥੋੜ੍ਹਾ ਸਾਰੇ ਭਈਏ ਗਲਤ ਆ। ਜੇ ਜਿਸ ਬੰਦੇ ਨੇ ਗਲਤ ਕੰਮ ਕੀਤਾ ਹੈ, ਉਹਨੂੰ ਚੌਂਕ 'ਚ ਖਿਲਾਰ ਕੇ ਤੇ ਗੋਲੀ ਮਾਰ ਦਿਓ ਉਹਨੂੰ। ਪਰ ਮੈਂ ਇਹ ਕਹਿੰਦਾ ਵੀ ਸਾਰੇ ਰਲ ਮਿਲ ਕੇ ਰਹਿਣ। ਪ੍ਰਵਾਸੀ ਭਾਈ ਇਹ ਮਾੜੇ ਨਹੀਂ ਹੈਗੇ, ਕੰਮ ਕਰਦੇ ਆ, ਮਿਹਨਤ ਕਰਦੇ ਆ, ਕਿਰਤ ਕਰਦੇ ਆ ਆਪਣੀ। ਹੁਣ ਇੱਕ ਨੇ ਗਲਤ ਕੰਮ ਕੀਤਾ, ਹੁਣ ਸਾਰੇ ਭਈਏ ਥੋੜ੍ਹਾ ਮਾੜੇ ਆ।
ਨਹੀਂ, ਆਪਣੇ ਅਕਸਰ ਕਿਹਾ ਜਾਂਦਾ ਵੀ ਪੰਜਾਬੀਆਂ ਨੂੰ ਕੰਮ ਨਹੀਂ ਦਿੰਦੇ। ਕੀ ਗੱਲ, ਤੁਹਾਨੂੰ ਪੰਜਾਬ ਦੇ ਵਿੱਚੋਂ ਲੇਬਰ ਮਿਲੀ ਨਹੀਂ? ਕੀ ਚੱਕਰ ਆ ਜਾਂ ਕੋਈ ਕਰਕੇ ਰਾਜੀ ਨਹੀਂਗਾ?
ਹੁਣ ਤੁਸੀਂ ਦੇਖ ਲਓ, ਇੱਥੋਂ ਕੋਈ ਪੰਜਾਬੀ ਹੈਗਾ ਜੀ? ਕਿੰਨਾ ਕੁ ਪੰਜਾਬੀ ਕੰਮ ਕਰ ਰਿਹਾ ਇੱਥੇ? ਹੁਣ ਸਾਰੇ ਪ੍ਰਵਾਸੀ ਕੰਮ ਕਰ ਰਹੇ ਆ। ਜ਼ਮੀਨ ਸਾਰੀ ਪ੍ਰਵਾਸੀ ਢਾਹ ਲੱਗੀ ਹੋਈ ਆ ਇੱਥੇ, ਸਸਰਾਲੀ ਲੱਗੇ ਆ, ਢਾਹ ਲੱਗੀ ਹੋਈ ਆ। ਸਾਰੇ ਸਵੇਰ ਦੇ 8 ਵਜੇ ਦੇ ਲੱਗੇ ਹੋਏ ਆ, ਹੁਣ 5 ਵਜ ਚੱਲੇ ਆ। ਸਾਰੇ ਵੀਰ ਮੇਰੇ ਇਹੀ ਕੰਮ ਕਰਦੇ ਪਏ ਇੱਥੇ। ਪੰਜਾਬੀ ਦੇਖ ਲਓ ਕਿੰਨੇ ਕੁ ਲੱਗੇ ਤੁਹਾਡੇ ਸਾਹਮਣੇ।
ਹਾਂਜੀ ਭਈਆ, क्या नाम है आपका?
ਮਿੱਠੂ ਕੁਮਾਰ ਜੀ।
ਮਿੱਠੂ ਕੁਮਾਰ ਜੀ।
ਹਾਂਜੀ।
ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਪੰਜਾਬ ਦੇ ਵਿੱਚ ਜੋ ਹੁਸ਼ਿਆਰਪੁਰ ਦੇ ਵਿੱਚ ਮੁੱਦਾ ਹੋਇਆ, ਆਪ ਨੂੰ ਤੁਹਾਨੂੰ ਪਤਾ ਹੋਣਾ ਉਹ ਵੀ ਗੱਲ ਦਾ।
ਹਾਂਜੀ।
ਕੀ ਤੁਹਾਨੂੰ ਲੱਗਦਾ ਵੀ ਇੱਕ ਬੰਦੇ ਦੀ ਗਲਤੀ ਦੀ ਸਜ਼ਾ ਸਾਰੇ ਭਾਈਚਾਰੇ ਨੂੰ ਦੇਣੀ ਜਾਇਜ਼ ਹੈ?
ਨਹੀਂ, ਇਹ ਨਜਾਇਜ਼ ਹੈ ਉਹਨਾਂ ਦੀ। ਸਾਰੇ ਨੇ ਮਤਲਬ ਇੱਕ ਗਲਤੀ ਕਰਿਆ, ਇੱਥੇ ਭੁਗਤਣਾ ਸਾਰੇ ਨੂੰ ਪੈਂਦੇ ਆ।
ਤੇ ਜੇ ਕੋਈ ਇਹੋ ਜਿਹੀ ਗਲਤੀ ਕਰਦਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਉਹਨੂੰ ਫੜੋ, ਉਹਨੂੰ ਚੁਰਾਹੇ ਤੇ ਲਿਆ ਕੇ ਸਖਤ ਜਿਹੜਾ ਸਜ਼ਾ ਬਣਦਾ ਉਹ ਸਜ਼ਾ ਦਿਓ ਉਹਨੂੰ।
ਲੇਕਿਨ ਉਹਦੀ ਵਜ੍ਹਾ ਨਾਲ ਬਾਕੀਆਂ ਨੂੰ ਪਰੇਸ਼ਾਨ ਨਾ ਕਰਨ।
ਬਾਕੀ ਨੂੰ ਨਾ ਪਰੇਸ਼ਾਨ ਕਰੋ। ਹੁਣ ਅਸੀਂ ਗਰੀਬ ਮਜ਼ਦੂਰ ਬੰਦੇ ਆ, ਹੁਣ 8 ਵਜੇ ਆਇਆ, 8 ਵਜੇ ਤੋਂ ਇੰਨਾ ਗਰਮੀ ਪੈਂਦੇ ਆ, ਲੱਗੇ ਹੋਏ ਆ ਇੱਥੇ। ਜੇ ਸਾਨੂੰ ਕੀ ਲੋੜ ਹੈਗਾ, ਅਸੀਂ ਇੱਧਰ ਰਾਤ ਢਾਹ ਲੱਗੇ ਹੋਏ ਆ, ਅਸੀਂ ਵੀ ਘਰੇ ਬਹਿ ਸਕਦੇ ਹਾਂ। ਅਸੀਂ ਆ ਕੇ ਇੱਥੇ ਆ ਖੇਤਾਂ ਬਚਾ ਰਹੇ ਹਾਂ, ਢਾਹ ਲੱਗੇ ਆ।
ਮਿੱਠੂ ਕੁਮਾਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਵੀ ਜੋ ਵੀ, ਸਰਦਾਰ ਜੀ, ਤੁਸੀਂ ਵੀ ਜੋ ਵੀ ਆਪਣੀ ਗੱਲ ਕੀਤੀ ਆ। ਤੇ ਬਾਕੀ ਜਿਹੜੇ ਪੰਜਾਬ ਦੇ ਵਿੱਚ ਇਹ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ, ਉਹਨਾਂ ਲੋਕਾਂ ਨੂੰ ਤੁਸੀਂ ਕੀ ਅਪੀਲ ਕਰੋਗੇ?
ਮੈਂ ਕਹਿੰਦਾ ਵੀ ਇਹ ਗਲਤ ਆ, ਨਫ਼ਰਤ ਦਾ ਮਾਹੌਲ ਨਹੀਂ ਬਣਾਉਣਾ ਚਾਹੀਦਾ, ਸਾਰਾ ਭਾਈਚਾਰਾ ਬਣ ਕੇ ਰਹਿਣਾ ਚਾਹੀਦਾ। ਚਲੋ ਜਿਸ ਬੰਦੇ ਨੇ ਮਾੜਾ ਕੀਤਾ ਕੰਮ, ਉਹਨੇ ਕੀਤਾ ਤਾਂ ਬਹੁਤ ਮਾੜਾ, ਚਲੋ ਉਹ ਵੀ ਆਪਣੇ ਬੱਚਿਆਂ ਵਰਗਾ ਸੀਗਾ, ਪਰ ਉਹਨੂੰ ਕਰਨਾ ਨਹੀਂ ਚਾਹੀਦਾ ਸੀ ਇਹ। ਪਰ ਜਿਹੜਾ ਮਾੜਾ ਕੰਮ ਹੈ ਜਾਂ ਕੋਈ ਪ੍ਰਵਾਸੀ ਚਾਹੇ ਕੋਈ ਵੀ ਹੈ, ਚਾਹੇ ਮੈਂ ਵਾਂ, ਕੋਈ ਵੀ ਹੈ, ਐਸਾ ਕਾਨੂੰਨ ਬਣਾਓ, ਉਹਨੂੰ ਚੁਰਾਹੇ 'ਤੇ ਗੋਲੀ ਮਾਰ ਦਿਓ ਉਹਨੂੰ। ਜੇ ਕਿਸੇ ਦੇ ਬੱਚੇ ਦੀ ਕਰੇ, ਅਸੀਂ ਬੱਚੇ ਵਾਲੇ ਆ, ਪਰ ਇਹ ਉਸ ਸ਼ਖਸ ਨੇ ਕੰਮ ਬਹੁਤ ਮਾੜਾ ਕੀਤਾ, ਉਹਨੇ ਵੱਧ ਤੋਂ ਵੱਧ ਮਾੜਾ ਕੀਤਾ ਹੈ। ਪ੍ਰਵਾਸੀਆਂ ਦਾ ਮੈਂ ਇਹ ਕਹਿੰਦਾ ਵੀ ਆਪਣਾ ਕੰਮ ਕਰਨ, ਮਿਹਨਤ ਕਰਦੇ ਆ, ਪਰ ਇਹ ਜਿਹੜਾ ਕੰਮ ਕੀਤਾ ਹੈ, ਚਾਹੇ ਕੋਈ ਵੀ ਸੀਗਾ, ਚਾਹੇ ਪੰਜਾਬੀ ਕਰੇ, ਚਾਹੇ ਹਿੰਦੂ ਕਰੇ, ਕੋਈ ਵੀ ਕਰੇ, ਪਰ ਇਹ ਸਭ ਤੋਂ ਮਾੜਾ ਕੰਮ ਸੀ। ਉਹਨੂੰ ਚੁਰਾਹੇ 'ਚ ਲਿਆ ਕੇ ਉਹਨੂੰ ਗੋਲੀ ਮਾਰ ਦੇਣਾ ਉਹਨੂੰ ਬੰਦੇ ਨੂੰ। ਮੈਂ ਇਹੀ ਅਪੀਲ ਕਰਨਾ ਚਾਹੁੰਦਾ, ਨਫ਼ਰਤ ਨਾ ਫੈਲਾਓ ਪੰਜਾਬ ਦੇ ਵਿੱਚ। ਗੁਰੂ ਪੀਰਾਂ ਦੀ ਧਰਤੀ ਆ ਸਾਡੀ ਇਹ ਪੰਜਾਬ ਸਾਡਾ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਨਫ਼ਰਤ ਨਾ ਫੈਲਾਓ, ਆਪਣਾ ਭਾਈਚਾਰਾ ਬਣ ਕੇ ਰਹੋ। ਹੁਣ ਆਹ ਮਜ਼ਦੂਰ ਆ ਕੰਮ ਕਰਦੇ ਆ ਇੱਥੇ, ਹੁਣ 30 30, 40 40 ਸਾਲ ਹੋ ਗਏ ਇੱਥੇ ਰਹਿੰਦੇ ਆ, ਅਗਲੇ ਪਲਾਟ ਲਈ ਪਏ ਆ, ਜਗ੍ਹਾ ਲਈ ਪਏ ਆ, ਪੜ੍ਹਦੇ ਆ, ਸਾਰਾ ਕੁਝ ਕਾਰੋਬਾਰ ਇੱਥੇ ਇਹਨਾਂ ਦਾ ਹੀ ਪ੍ਰਵਾਸੀਆਂ ਦਾ। ਪੰਜਾਬੀ ਕੰਮ ਕਰਨ, ਪੰਜਾਬੀ ਸਾਨੂੰ ਕੀ ਕਹਿੰਦੇ ਆ ਇਹ ਪ੍ਰਵਾਸੀ? ਸਾਨੂੰ ਪ੍ਰਵਾਸੀ ਕੀ ਕਹਿੰਦੇ ਹੈਗੇ ਆ? ਕੰਮ ਕਰਨ, ਜਿਹੜਾ ਕੰਮ ਬੜਾ ਬੰਦਾ, ਬਾਕੀ ਉਹਨਾਂ ਦੀ ਪਛਾਣ ਹੋਣੀ ਚਾਹੀਦੀ ਆ। ਜੋ ਮਗਰੋਂ ਆਉਂਦੇ ਆ, ਜ਼ਮੀਨ ਪਲਾਟ ਖਰੀਦਦੇ ਆ, ਉਹਨਾਂ ਦੀ ਮਗਰੋਂ ਪਛਾਣ ਹੋਣੀ ਚਾਹੀਦੀ ਕਿੱਥੇ ਰਹਿੰਦਾ ਸੀ, ਆਧਾਰ ਕਾਰਡ, ਹਰੇਕ ਚੀਜ਼ ਉਹਦੀ ਪਛਾਣ ਪੱਤਰ ਦੇ ਕੇ ਫਿਰ ਉਹਨੂੰ ਜ਼ਮੀਨ ਖਰੀਦਣੀ ਚਾਹੀਦੀ ਹੈ ਪੰਜਾਬ ਦੇ ਵਿੱਚ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਨਫ਼ਰਤ ਨਾ ਫੈਲਾਓ ਬਸ।
ਠੀਕ ਹੈ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ। ਸੋ ਦੋਸਤੋ, ਤੁਸੀਂ ਦੇਖਿਆ ਕਿ ਜੋ ਸੋਸ਼ਲ ਮੀਡੀਆ ਦੇ ਉੱਪਰ ਨਫ਼ਰਤ ਦੀ ਅੱਗ ਫੈਲ ਰਹੀ ਆ, ਜ਼ਮੀਨੀ ਪੱਧਰ ਤੇ ਉਹਦਾ ਬਹੁਤ ਘੱਟ ਅਸਰ ਮਿਲਦਾ। ਇੱਥੇ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਆ, ਕਿਉਂਕਿ ਇਹਨਾਂ ਦਾ ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਹੁੰਦਾ, ਉਹਨਾਂ ਦੇ ਲਈ ਨਫ਼ਰਤ ਲਈ ਥਾਂ ਨਹੀਂ ਹੁੰਦੀ। ਇਹਨਾਂ ਦਾ ਮੇਨ ਟਾਰਗੇਟ ਅੱਜ ਦੀ ਘੜੀ ਦੇ ਵਿੱਚ ਸਤਲੁਜ ਦਰਿਆ ਦੇ ਨਾ ਖੇਤਾਂ ਨੂੰ ਲੱਗੀ ਢਾਹ, ਉਹਨੂੰ ਬਚਾਉਣਾ। ਇਹ ਖੇਤ ਨਾ ਇਹਨਾਂ ਦੇ ਆ, ਨਾ ਇਹਨਾਂ ਦੇ, ਇਹ ਖੇਤ ਆ ਇਹਨਾਂ ਸਥਾਨਕ ਲੋਕਾਂ ਦੇ। ਲੇਕਿਨ ਫਿਰ ਵੀ ਇਹ ਲੋਕ ਲੱਗੇ ਆ, ਆਪਣੀ ਮਿਹਨਤ ਕਰ ਰਹੇ ਆ, ਕਿਉਂਕਿ ਇਹਨਾਂ ਨੂੰ ਵੀ ਪਤਾ ਜੇ ਖੇਤ ਰਹਿਣਗੇ ਤਾਂ ਹੀ ਇਹਨਾਂ ਲੋਕਾਂ ਨੂੰ ਵੀ ਰੁਜ਼ਗਾਰ ਮਿਲੂਗਾ, ਤਾਂ ਹੀ ਕੰਮਕਾਰ ਮਿਲੂਗੇ। ਤੋ ਇੰਨੀਆਂ ਕੁ ਬੇਨਤੀਆਂ ਮੇਰੀਆਂ ਤੁਸੀਂ ਵੀ ਪ੍ਰਵਾਨ ਕਰਿਓ ਕਿ ਐਵੇਂ ਨਫ਼ਰਤ ਦੀ ਇਹ ਪਿੱਛੇ ਨਾ ਲੱਗਿਓ, ਨਫ਼ਰਤ ਨਾ ਫੈਲਾਇਓ। ਜਿਹੜਾ ਗਲਤ ਆ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਆ ਉਹ ਜ਼ਰੂਰ ਕਰੋ। ਲੇਕਿਨ ਜਿਹੜੇ ਲੋਕ ਕਿਰਤ ਕਰਕੇ ਆਪਣਾ ਘਰ ਚਲਾਉਣਾ ਚਾਹ ਰਹੇ ਆ, ਆਪਣਾ ਕੰਮ ਕਾਰ ਕਰਕੇ ਆਪਣਾ ਪਰਿਵਾਰ ਪਾਲ ਰਹੇ ਆ, ਉਹਨਾਂ ਤੋਂ ਉਹਨਾਂ ਦੀ ਕਿਰਤ ਨਾ ਖੋਹੀ ਜਾਵੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਤੁਹਾਡਾ ਸਾਰੇ ਮਿੱਤਰ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।